ਅੰਮ੍ਰਿਤਪਾਲ ਤੇ ਰਵਨੀਤ ਬਿੱਟੂ ਦਾ ਵੱਡਾ ਨਿਸ਼ਾਨਾ, ਕਿਹਾ ਸੰਵਿਧਾਨ ਨੂੰ ਮੰਨੋਗੇ ਤਾਂ ਜੇਲ੍ਹ ਦੇ ਬਾਹਰ ਬਹੁਤ ਕੁਝ, ਪਰ ਨਾ ਮੰਨਿਆ ਤਾਂ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ। ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਹੋਇਆ ਬੰਦ, ਕਿਸਾਨਾਂ ਨੇ ਤਰਪਾਲਾਂ ਦੇ ਨਾਲ ਢਕੇ ਸਾਰੇ ਬੂਥ, ਕਿਹਾ ਅਧਿਕਾਰੀਆਂ ਦੇ ਨਾਲ ਗੱਲਬਾਤ ਨਾ ਹੋਣ ਤੱਕ ਨਹੀਂ ਵਸੂਲੇ ਜਾਣਗੇ ਟੋਲ। ਰਾਜਸਥਾਨ ਦੇ ਵਿੱਚ ਫੇਰ ਗੁਰਸਿੱਖ ਲੜਕੀ ਨੂੰ ਕੜੇ ਅਤੇ ਕਿਰਪਾਨ ਕਰਕੇ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ, ਲਖਵਿੰਦਰ ਕੌਰ ਦਾ ਇਲਜ਼ਾਮ। ਅੱਧਾ ਪੌਣਾ ਘੰਟਾ ਕੁਐਸਚਨ ਪੇਪਰ ਦਿੱਤਾ ਲੇਟ। ਐਸਜੀਪੀਸੀ ਪ੍ਰਧਾਨ ਧਾਮੀ ਨੇ ਰਾਜਸਥਾਨ ਸਰਕਾਰ ਤੋਂ ਕਾਰਵਾਈ ਦੀ ਕੀਤੀ ਮੰਗ। ਜਲੰਧਰ ਪੁਲਿਸ ਨੇ ਲਖਬੀਰ ਲੰਡਾ ਗੈਂਗ ਦੇ ਨਾਲ ਜੁੜੇ ਪੰਜ ਬਦਮਾਸ਼ਾਂ ਨੂੰ ਕੀਤਾ ਕਾਬੂ। ਕਤਲ, ਰੰਗਦਾਰੀ, ਨਸ਼ਾ ਤਸਕਰੀ ਜਿਹੇ ਸੰਗੀਨ ਅਪਰਾਧਾਂ ਦੇ ਵਿੱਚ ਸਨ ਸ਼ਾਮਿਲ, ਪੰਜ ਵਿਦੇਸ਼ੀ ਪਿਸਟਲ ਵੀ ਕੀਤੇ ਬਰਾਮਦ। ਸਮਰਾਲਾ ਦੇ ਵਿੱਚ ਤੇਜ਼ ਰਫ਼ਤਾਰ ਮੋਟਰਸਾਈਕਲ ਨੇ ਐਕਟਿਵਾ ਨੂੰ ਮਾਰੀ ਜ਼ੋਰਦਾਰ ਟੱਕਰ, ਬਾਈਕ ਸਵਾਰ ਸਮੇਤ ਮਹਿਲਾ ਦੀ ਮੌਤ। ਹਾਦਸੇ ਤੋਂ ਬਾਅਦ ਮੋਟਰਸਾਈਕਲ ਨੂੰ ਲੱਗੀ ਅੱਗ। ਵਰਲਡ ਚੈਂਪੀਅਨ ਬਣੀ ਟੀਮ ਇੰਡੀਆ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਨੇ ਫੋਨ ਦੇ ਉੱਤੇ ਕੀਤੀ ਗੱਲਬਾਤ, ਖਿਤਾਬੀ ਜਿੱਤ ਦੇ ਲਈ ਦਿੱਤੀ ਵਧਾਈ। ਬੋਲੇ, ਸ਼ਾਨਦਾਰ ਅੰਦਾਜ਼ ਦੇ ਵਿੱਚ ਵਰਲਡ ਕੱਪ ਘਰ ਲਿਆਈ ਸਾਡੀ ਟੀਮ, ਦੇਸ਼ ਦੇ ਲਈ ਇਹ ਮਾਣ ਦੇ ਪਲ। ਪ੍ਰਧਾਨ ਮੰਤਰੀ ਮੋਦੀ ਨੇ ਓਲੰਪਿਕਸ ਲਈ ਖਿਡਾਰੀਆਂ ਨੂੰ ਦਿੱਤੀਆਂ ਸ਼ੁਭਕਾਮਨਾਵਾਂ। ਮਨ ਕੀ ਬਾਤ ਦੇ ਵਿੱਚ ਬੋਲੇ, ਪੈਰਿਸ ਓਲੰਪਿਕ ਦੇ ਵਿੱਚ ਦੇਖਣ ਨੂੰ ਮਿਲੇਗਾ ਵੱਖਰੀ ਤਰ੍ਹਾਂ ਦਾ ਰੋਮਾਂਚ, ਦਿਲ ਤੇ ਤਮਗਾ ਜਿੱਤਣਗੇ ਖਿਡਾਰੀ। ਤੇ ਪੰਜਾਬ ਦੀਆਂ ਕਈ ਥਾਵਾਂ ਦੇ ਉੱਤੇ ਪੈ ਰਿਹਾ ਮੀਂਹ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਜੰਮ ਕੇ ਵਰੇ ਬੱਦਲ, ਨੀਵੇਂ ਇਲਾਕਿਆਂ ਦੇ ਵਿੱਚ ਭਰ ਗਿਆ ਹੈ ਪਾਣੀ। ਨਵੇਂ ਆਰਮੀ ਚੀਫ ਜਨਰਲ ਉਪੇਂਦਰ ਦਿਵੇਦੀ ਨੇ ਸੰਭਾਲੀ ਕਮਾਨ। ਥਲ ਸੈਨਾ ਦੇ ਤੀਹਵੇਂ ਮੁਖੀ ਤੀਹ ਮਹੀਨੇ ਦੇ ਕਾਰਜਕਾਲ ਤੋਂ ਬਾਅਦ ਰਿਟਾਇਰ ਹੋਣ ਹੋਏ ਜਨਰਲ ਮਨੋਜ ਪਾਂਡੇ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਬੁਲੇਟਿਨ ਦੇ ਨਾਲ। ਬੁਲੇਟਿਨ ਦੇ ਵਿੱਚ ਜ਼ਿਕਰ ਕਰਾਂਗਾ ਸਭ ਤੋਂ ਪਹਿਲਾਂ ਗੱਲ amritpal singh ਦੀ। ਖਡੂਰ ਸਾਹਿਬ ਤੋਂ ਐਮਪੀ ਪਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ amritpal singh ਦੇ ਉੱਤੇ ਮੋਦੀ ਦੇ ਮੰਤਰੀ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ। ਮੰਤਰੀ ਦਾ ਨਾਮ ਹੈ ਰਵਨੀਤ ਸਿੰਘ ਬਿੱਟੂ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੱਡਾ ਤਿੱਖਾ ਹਮਲਾ, ਸ਼ਬਦੀ ਹਮਲਾ ਕੀਤਾ amritpal singh ਦੇ ਉੱਤੇ ਔਰ ਕਹਿ ਦਿੱਤਾ ਕਿ ਸੰਵਿਧਾਨ ਨੂੰ ਮੰਨੋਗੇ ਤਾਂ ਤੁਸੀਂ ਜੇਲ੍ਹ ਤੋਂ ਬਾਹਰ ਆ ਕੇ ਬਹੁਤ ਕੁਝ ਖੱਟੋਗੇ, ਪਰ ਜੇਕਰ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਨਾ ਮੰਨਿਆ ਤਾਂ ਫਿਰ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ੍ਹ ਹੈ। ਦੇਸ਼ ਨੂੰ ਤੋੜਨ ਦੀ ਗੱਲ ਕਰੋਗੇ ਤਾਂ ਜਿੱਥੇ ਹੋ ਉੱਥੇ ਹੀ ਰਹੋਗੇ। ਕਾਬਲੇ ਗੌਰ ਹੈ ਕਿ ਐਨਐਸਏ ਦੇ ਤਹਿਤ ਇਸ ਸਮੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ amritpal singh. ਪਰ amritpal singh ਨੇ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਇਲੈਕਸ਼ਨ ਲੜੀ ਖਡੂਰ ਸਾਹਿਬ ਸੀਟ ਤੋਂ ਲੋਕ ਸਭਾ ਦੀ ਔਰ ਇੱਕ ਵੱਡੀ ਜਿੱਤ ਦੇ ਨਾਲ ਐਮਪੀ ਉਹ ਚੁਣੇ ਗਏ ਨੇ। ਹਾਲਾਂਕਿ ਹੁਣ ਤੱਕ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਨਹੀਂ ਚੁੱਕੀ ਹੈ, ਕਿਉਂਕਿ ਉਹ ਤਾਂ ਬੰਦ ਨੇ ਜੇਲ੍ਹ ਦੇ ਵਿੱਚ। ਤੇ ਰਵਨੀਤ ਬਿੱਟੂ ਦਾ ਜ਼ਿਕਰ ਪਿਛਲੇ ਕੁਝ ਦਿਨਾਂ ਦੇ ਵਿੱਚ ਇਸ ਕਰਕੇ ਵੀ ਹੋ ਰਿਹਾ ਕਿਉਂਕਿ ਬਿੱਟੂ ਨੇ ਖਾਸ ਤੌਰ ਤੇ ਜਿਹੜੇ ਬੇਅੰਤ ਸਿੰਘ ਦੇ ਕਾਤਲ ਨੇ ਉਹਨਾਂ ਨੂੰ ਲੈ ਕੇ ਇੱਕ ਸਟੇਟਮੈਂਟ ਦਿੱਤੀ ਸੀ ਔਰ ਨਾਲ ਹੀ ਇਹ ਵੀ ਕਹਿ ਦਿੱਤਾ ਸੀ ਕਿ ਉਹ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾ ਕੇ ਮਿਲਣਗੇ। ਖੈਰ, ਪ੍ਰੈਸ ਕਾਨਫਰੰਸ ਜਾਂ ਜਦੋਂ ਵੀ ਮੀਡੀਆ ਦੇ ਸਾਹਮਣੇ ਪਹੁੰਚਦੇ ਨੇ ਕਿਸੇ ਵੀ ਤਰੀਕੇ ਨਾਲ ਰਵਨੀਤ ਬਿੱਟੂ, ਤਾਂ ਇਹ ਸਵਾਲ ਹੋ ਜਾਂਦਾ ਹੈ। amritpal singh ਨੂੰ ਲੈ ਕੇ ਸਵਾਲ ਹੋਇਆ ਰਵਨੀਤ ਬਿੱਟੂ ਨੂੰ, ਤਾਂ ਬਿੱਟੂ ਕਹਿੰਦੇ ਨਜ਼ਰ ਆਏ ਕਿ ਸੰਵਿਧਾਨ ਨੂੰ ਤਾਂ ਮੰਨਣਾ ਹੋਏਗਾ, ਜੇ ਸੰਵਿਧਾਨ ਨੂੰ ਮੰਨੋਗੇ ਤਾਂ ਫਿਰ ਬਹੁਤ ਕੁਝ ਹੈ, ਜੇ ਸੰਵਿਧਾਨ ਨੂੰ ਨਹੀਂ ਮੰਨੋਗੇ ਤਾਂ ਫਿਰ ਤੁਹਾਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਹੋਏਗਾ। ਡਿਬਰੂਗੜ੍ਹ ਜੇਲ੍ਹ ਤੋਂ ਬਾਅਦ ਵੀ ਕਈ ਜੇਲ੍ਹਾਂ ਨੇ ਦੇਸ਼ ਦੇ ਵਿੱਚ, ਇਹ ਰਵਨੀਤ ਬਿੱਟੂ ਜ਼ਿਕਰ ਕਰ ਰਹੇ ਨੇ।
ਪਾਰਟੀ ਦੀ ਲਾਈਨ ਦੇਖੋ ਸਪਸ਼ਟ ਆ, ਕਿਸੇ ਵੀ ਅੱਤਵਾਦੀ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਹੈ ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ ਐਮਪੀ ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਇਹ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਦੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ, ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ। ਗੱਲ ਨਾ ਇਦੋਂ ਇਦੋਂ ਵੱਧ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ। ਲੋਕਾਂ ਨੇ ਉਹਨੂੰ ਐਮਪੀ ਚੁਣਤਾ, ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ ਐਨਐਸਏ ਲੱਗੂ। ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਬੈਠੇ ਉਹੀ ਜਗ੍ਹਾ ਹੈ। ਜੇ ਕੋਈ ਤਬਦੀਲੀ ਆਊਗੀ, ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲੇ। ਇਸੇ ਤਰੀਕੇ ਨਾਲ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਤੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਆ, ਪਾਰਲੀਮੈਂਟ 'ਚ ਵੀ ਆ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਆ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਤਾਂ ਅਹਿਮ ਬਿਆਨ ਤਾਂ ਲਾਜ਼ਮੀ ਤੌਰ ਦੇ ਉੱਤੇ ਹੈਗਾ। ਹੁਣ ਗੱਲ ਇਹ ਹੈ ਕਿ ਜੇਕਰ ਅੰਮ੍ਰਿਤਪਾਲ ਜਾ ਕੇ ਲੋਕ ਸਭਾ ਦੇ ਵਿੱਚ ਲੋਕ ਸਭਾ ਮੈਂਬਰ ਦੇ ਵਜੋਂ ਹਲਫ ਲੈਂਦੇ ਨੇ, ਹਰ ਇੱਕ ਐਮਪੀ ਨੂੰ ਲੈਣਾ ਹੁੰਦਾ ਏ, ਹੁਣ ਤੱਕ ਉਹਨਾਂ ਨੇ ਨਹੀਂ ਲਿਆ, ਪਰ ਜੇਕਰ ਉਹ ਲੈਂਦੇ ਨੇ ਤਾਂ ਫਿਰ ਉਸ ਦੇ ਵਿੱਚ ਲਾਈਨਾਂ ਤਾਂ ਇਹੀ ਹੁੰਦੀਆਂ ਨੇ ਕਿ ਮੈਂ ਸੰਵਿਧਾਨ ਨੂੰ ਸੰਵਿਧਾਨ ਦੀ ਸਹੁੰ ਖਾਂਦਾ ਹਾਂ। ਤਾਂ ਜੇ ਉਹ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ ਸੰਵਿਧਾਨ ਸੰਵਿਧਾਨ ਨੂੰ ਮੰਨੋਗੇ ਤਾਂ ਇਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਰਵਨੀਤ ਬਿੱਟੂ। ਰਵਨੀਤ ਬਿੱਟੂ ਪਹੁੰਚੇ ਹੋਏ ਸੀ ਮੋਗਾ ਦੇ ਵਿੱਚ, ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੈ। ਔਰ ਮੋਗਾ ਕਾਬਲੇ ਗੌਰ ਹੈ ਕਿ ਇਹ ਫਰੀਦਕੋਟ ਲੋਕ ਸਭਾ ਹਲਕੇ ਦੇ ਅੰਦਰ ਆਉਂਦਾ ਹੈ ਮੋਗਾ ਵਿਧਾਨ ਸਭਾ ਹਲਕਾ। ਔਰ ਮੋਗਾ ਵਿਧਾਨ ਸਭਾ ਹਲਕਾ ਜੇ ਅਸੀਂ ਫਰੀਦਕੋਟ ਦਾ ਜ਼ਿਕਰ ਕਰੀਏ ਤਾਂ ਉੱਥੇ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ। ਇੱਕ ਪੰਥਕ ਲਹਿਰ ਦਾ ਜ਼ਿਕਰ ਹੋਇਆ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਇੱਕ ਪੰਥਕ ਲਹਿਰ ਦੇਖਣ ਨੂੰ ਮਿਲੀ ਹੈ ਔਰ ਉਸੇ ਲਹਿਰ ਦੇ ਵਿੱਚ ਦੋ ਸੀਟਾਂ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਜਿੱਤ ਗਏ। ਇੱਕ ਨਾਮ ਹੈ ਸਰਬਜੀਤ ਸਿੰਘ ਖਾਲਸਾ ਦਾ, ਜਿਹੜੀ ਫਰੀਦਕੋਟ ਸੀਟ ਤੋਂ ਜਿੱਤੇ ਨੇ, ਔਰ ਦੂਜਾ amritpal singh ਦਾ। amritpal singh ਆਪਾਂ ਜਾਣਦੇ ਹਾਂ ਕਿ ਖਡੂਰ ਸਾਹਿਬ ਸੀਟ ਤੋਂ ਜਿੱਤੇ ਨੇ। ਇਨਫੈਕਟ ਉਹਨਾਂ ਦਾ ਮਾਰਜਨ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਰਿਹਾ ਹੈ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਮੁਕਾਬਲੇ। ਔਰ ਅੰਮ੍ਰਿਤਪਾਲ ਦੇ ਉੱਤੇ ਹੁਣ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ ਉਹਨਾਂ ਦੇ ਮੰਤਰੀ, ਔਰ ਕਾਬਿਲੇ ਗੌਰ ਇਹ ਵੀ ਹੈ ਕਿ ਇੱਕ ਤਰੀਕੇ ਨਾਲ ਨਸੀਹਤ ਦਿੱਤੀ ਜਾ ਰਹੀ ਹੈ ਕਿ ਤੁਹਾਨੂੰ ਸੰਵਿਧਾਨ ਨੂੰ ਤਾਂ ਮੰਨਣਾ ਹੀ ਹੋਏਗਾ।
ਲੋਕਾਂ ਨੇ ਵੀ ਦੇਖ ਲਿਆ। ਹੁਣ ਜਿਹੜੇ ਉਰੇ ਦੇ ਐਮਪੀ ਬਣੇ ਆ, ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਨੂੰ? ਕਿਹੜੀ ਫਰੀਦਕੋਟ ਦੀ ਗੱਲ ਹੋਈ ਆ, ਕਿਹੜੀ ਮੋਗੇ ਦੀ ਗੱਲ ਹੋਈ ਆ, ਇਹ ਦੱਸੋ ਮੈਨੂੰ। ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ? ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਨੂੰ? ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆਹ ਗੱਲ ਕਰ ਰਿਹਾ, ਮੈਂ ਫਰੀਦਕੋਟ ਦੀ ਗੱਲ ਕਰ ਰਿਹਾ? ਇਸ ਕਰਕੇ ਲੋਕ ਜਦੀ ਇੱਕਦਮ ਸਮਝ ਜਾਂਦੇ ਨੇ। ਉਹ ਠੀਕ ਆ, ਉਸ ਵੇਲੇ ਕੀ ਸੈਂਟੀਮੈਂਟ ਹੁੰਦਾ, ਵੋਟਾਂ ਹੋ ਗਈਆਂ, ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸਹੁੰ ਚੱਕਣ ਲਈ ਵੀ ਅਲੱਗ ਆਉਣਾ ਪਊਗਾ। ਸਹੁੰ ਚੱਕ ਕੇ ਜਦੋਂ ਐਮਪੀ ਦੀ ਸਹੁੰ ਚੱਕਣਗੇ, ਸੰਵਿਧਾਨ ਮੁਤਾਬਕ ਸਹੁੰ ਉਹਨਾਂ ਨੂੰ ਇਜਾਜ਼ਤ ਮਿਲ ਜਾਏਗੀ, ਸਹੁੰ ਉਹ ਚੱਕਣਗੇ, ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ, ਪਰ ਉਦੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ, ਉਹ ਉਹ ਜਗ੍ਹਾ ਕਿਹੜੀ ਆ, ਕੀ ਉੱਥੋਂ ਉਹ ਲੋਕਾਂ ਦੇ ਸਵਾਲ ਚੱਕ ਸਕਣਗੇ? ਜੇ ਕੋਈ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ, ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ, ਮਿਨਿਸਟਰ ਆ ਨਾ, ਮੈਂ ਕੀ ਮਿਨਿਸਟਰ ਹੋਣ ਨਾਤੇ ਕਾਨੂੰਨ ਤੋੜ ਸਕਦਾ? ਜੇ ਮੈਂ ਕਾਨੂੰਨ ਤੋੜੂੰਗਾ, ਚਾਹੇ ਉਹ ਮੁੱਖ ਮੰਤਰੀ ਜਾਂ ਮੰਤਰੀ ਆ, ਉਹਦੀ ਜਗ੍ਹਾ ਜਿਹੜੀ ਜੇਲ੍ਹ, ਕਿਸੇ ਨੂੰ ਕੋਈ ਮਾਫੀ ਤਾਂ ਨਹੀਂ। ਜੇ ਕੋਈ ਐਮਪੀ ਵੀ ਤੁਸੀਂ ਬਣਾ ਦਿੰਦੇ ਆ, ਬਣਾਤਾ ਤੁਸੀਂ ਐਮਪੀ, ਉਹਨੂੰ ਕੋਈ ਇਹ ਥੋੜੀ ਆ ਵੀ ਇਜਾਜ਼ਤ ਮਿਲ ਜੂਗੀ ਵੀ ਅੱਜ ਉਹ ਆ ਕੇ ਬਾਹਰ ਜਾ ਕੇ ਜੋ ਮਰਜ਼ੀ ਕਰਦਾ ਫਿਰੇ। ਜੇ ਉਹ ਕਾਨੂੰਨ 'ਚ ਨਹੀਂ ਰਹੇਗਾ ਤਾਂ ਉਹਨੂੰ ਚਾਹੇ ਜੇਲ੍ਹ 'ਚ ਹੀ ਮਿਲਣਾ ਏ, ਚਾਹੇ ਕਿਸੇ ਨੂੰ ਐਮਐਲਏ ਬਣਾ ਲੈਣ, ਉਹ ਤਾਂ ਲੋਕਾਂ ਦਾ ਕੰਮ ਆ। ਪਰ ਜਿਹਨੇ ਕਾਨੂੰਨ ਦੇਸ਼ ਨੂੰ ਨਹੀਂ ਮੰਨਿਆ, ਦੇਸ਼ ਦੇ ਸੰਵਿਧਾਨ ਨੂੰ ਮੰਨਿਆ, ਉਹਨੂੰ ਐਮਐਲਏ ਬਣਾ ਲਓ, ਐਮਪੀ ਬਣਾ ਲਓ, ਮੰਤਰੀ ਬਣਾ ਲਓ, ਸੰਤਰੀ ਬਣਾ ਲਓ, ਉਹਦੀ ਜਗ੍ਹਾ।
ਤਾਂ ਹੁਣ ਸਵਾਲ ਇਹ ਹੈ ਕਿ amritpal singh ਜਦੋਂ ਸਹੁੰ ਚੁੱਕਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਜੇਲ੍ਹ ਤਾਂ ਜਾਣਾ ਹੀ ਹੋਏਗਾ, ਜਦੋਂ ਤੱਕ ਉਹਨਾਂ ਨੂੰ ਜੇਲ੍ਹ ਤੋਂ ਅਦਾਲਤ ਦੇ ਜ਼ਰੀਏ ਰਾਹਤ ਨਹੀਂ ਮਿਲਦੀ। ਹੁਣ ਬਿੱਟੂ ਦਾ ਸਵਾਲ ਵੀ ਸਹੀ ਹੈ ਕਿ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਅੰਮ੍ਰਿਤਪਾਲ ਲੋਕ ਸਭਾ ਦੇ ਵਿੱਚ ਖਡੂਰ ਸਾਹਿਬ ਦੇ ਮੁੱਦੇ ਕਿਵੇਂ ਚੁੱਕਣਗੇ, ਪਰ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਜਾਂ ਅੰਮ੍ਰਿਤਪਾਲ ਦੀ ਟੀਮ ਜਾਂ ਉਹਨਾਂ ਦੇ ਜਿਹੜੇ ਨੇੜੇ ਦੇ ਰਿਸ਼ਤੇਦਾਰ ਨੇ ਜਾਂ ਪਰਿਵਾਰ ਆ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਕਿਹਾ ਕੀ ਜਾਂਦਾ ਹੈ। ਅੰਮ੍ਰਿਤਪਾਲ ਨੇ ਜਿੱਤ ਹਾਸਲ ਕੀਤੀ ਹੈ, ਪਰ ਇਸ ਸਭ ਦੇ ਵਿਚਾਲੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ, ਔਰ ਇੱਕ ਤਾਂ ਦਸ ਤਰੀਕ ਨੂੰ ਔਰ ਚਾਰ ਦਾ ਐਲਾਨ ਹੋਣਾ ਅਜੇ ਬਾਕੀ ਹੈ। ਉਹਨਾਂ ਸੀਟਾਂ ਦੇ ਉੱਤੇ ਵੀ ਅੰਮ੍ਰਿਤਪਾਲ ਦੇ ਸਾਥੀ ਹੁਣ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਅੰਮ੍ਰਿਤਪਾਲ ਦਾ ਇੱਕ ਹੋਰ ਸਾਥੀ ਚੋਣ ਲੜੇਗਾ, ਨਾਮ ਹੈ ਦਲਜੀਤ ਕਲਸੀ। ਦਲਜੀਤ ਕਲਸੀ ਦੇ ਵੱਲੋਂ ਵੀ ਜ਼ਿਮਨੀ ਇਲੈਕਸ਼ਨ ਲੜੀ ਜਾਏਗੀ ਔਰ ਡੇਰਾ ਬਾਬਾ ਨਾਨਕ ਤੋਂ ਡੇਰਾ ਬਾਬਾ ਨਾਨਕ ਤੋਂ ਜਿਹੜੇ ਕਲਸੀ ਨੇ ਉਹ ਇਲੈਕਸ਼ਨ ਲੜਦੇ ਹੋਏ ਨਜ਼ਰ ਆਣਗੇ। ਕਲਸੀ ਦੀ ਪਤਨੀ ਨੇ ਐਲਾਨ ਕੀਤਾ ਹੈ। ਬਾਜੇਕੇ ਤੇ ਕੁਲਵੰਤ ਸਿੰਘ ਰਾਉਂਕੇ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ। ਔਰ ਮੈਂ ਜ਼ਿਕਰ ਕਰਾਂ ਭਗਵੰਤ ਸਿੰਘ, ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਬਾਜੇਕੇ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ, ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਗਿੱਦੜਬਾਹਾ ਤੋਂ ਲੜਨਗੇ। ਕੁਲਵੰਤ ਸਿੰਘ ਰਾਉਂਕੇ ਕਹਿ ਰਹੇ ਨੇ ਕਿ ਬਰਨਾਲਾ ਤੋਂ ਲੜਨਗੇ ਤੇ ਹੁਣ ਦਲਜੀਤ ਕਲਸੀ ਦਾ ਨਾਮ ਆ ਗਿਆ, ਦਲਜੀਤ ਸਿੰਘ ਕਲਸੀ ਦਾ, ਕਿ ਉਹ ਡੇਰਾ ਬਾਬਾ ਨਾਨਕ ਤੋਂ ਲੜਨਗੇ। ਡੇਰਾ ਬਾਬਾ ਨਾਨਕ ਸੀਟ ਖਾਲੀ ਹੋਈ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਐਮਪੀ ਬਣਨ ਤੋਂ ਬਾਅਦ। ਬਰਨਾਲਾ ਖਾਲੀ ਹੋਈ ਹੈ ਗੁਰਮੀਤ ਮੀਤ ਹੇਰ ਦੇ ਐਮਪੀ ਬਣਨ ਤੋਂ ਬਾਅਦ। ਗਿੱਦੜਬਾਹਾ ਖਾਲੀ ਹੋਈ ਹੈ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਐਮਪੀ ਬਣਨ ਤੋਂ ਬਾਅਦ। ਔਰ ਇੱਕ ਸੀਟ ਹੋਰ ਹੈ, ਉਹ ਸੀਟ ਹੈ ਚੱਬੇਵਾਲ, ਵਿਧਾਨ ਸਭਾ ਦੀ ਚੱਬੇਵਾਲ ਸੀਟ। ਉਹ ਸੀਟ ਦੇ ਉੱਤੇ ਕੋਈ ਹੋਰ ਉਤਾਰਿਆ ਜਾਂਦਾ ਹੈ ਉਮੀਦਵਾਰ ਜਾਂ ਨਹੀਂ ਹੈ, ਦੇਖਣਾ।
ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦੇਵਾਂਗੇ।
ਅੱਗੇ ਵਧਦੇ ਤੇ ਹੁਣ ਗੱਲ ਹੋਵੇਗੀ ਟੀਮ ਇੰਡੀਆ ਦੇ ਧੁਰੰਧਰਾਂ ਦੀ, ਜਿਨ੍ਹਾਂ ਨੇ ਟੀ ਟਵੰਟੀ ਵਰਲਡ ਕੱਪ ਆਪਣੇ ਨਾਮ ਕਰ ਲਿਆ ਔਰ ਇਸ ਸਭ ਦੇ ਵਿਚਾਲੇ ਸੰਨਿਆਸ ਲੈਣ ਵਾਲਿਆਂ ਦੀ ਗਿਣਤੀ ਜਾਂ ਪਲੇਅਰਸ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਵਿਰਾਟ ਕੋਹਲੀ, ਰੋਹਿਤ ਤੋਂ ਬਾਅਦ ਹੁਣ ਰਵਿੰਦਰ ਜਡੇਜਾ ਨੇ ਵੀ ਟਵੰਟੀ ਟਵੰਟੀ ਇੰਟਰਨੈਸ਼ਨਲ ਤੋਂ ਸੰਨਿਆਸ ਦਾ ਐਲਾਨ ਕਰ ਦਿੱਤਾ। ਇੱਕ ਹੋਰ ਵੱਡਾ ਖਿਡਾਰੀ ਟੀਮ ਇੰਡੀਆ ਦਾ। ਇਸ ਸਮੇਂ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਰਵਿੰਦਰ ਜਡੇਜਾ ਨੇ ਸੰਨਿਆਸ ਲੈ ਲਿਆ। ਟੀ ਟਵੰਟੀ ਇੰਟਰਨੈਸ਼ਨਲ ਕ੍ਰਿਕਟ ਤੋਂ ਉਹਨਾਂ ਨੇ ਸੰਨਿਆਸ ਲੈ ਲਿਆ। ਉਹਨਾਂ ਨੇ ਕਿਹਾ ਕਿ ਵਰਲਡ ਕੱਪ ਜਿੱਤਣਾ ਸੁਪਨਾ ਸੱਚ ਹੋਣ ਵਰਗਾ ਹੈ। ਵਿਰਾਟ ਕੋਹਲੀ ਅਤੇ ਰੋਹਿਤ ਸ਼ਰਮਾ ਆਲਰੇਡੀ ਸੰਨਿਆਸ ਲੈ ਚੁੱਕੇ ਨੇ। ਇਨਫੈਕਟ ਰੋਹਿਤ ਤੇ ਵਿਰਾਟ ਨੇ ਤਾਂ ਬਿਲਕੁਲ ਮੈਚ ਖਤਮ ਹੋਣ ਤੋਂ ਬਾਅਦ ਜਿਹੜੀ ਪ੍ਰੈਜੈਂਟੇਸ਼ਨ ਸੈਰੇਮਨੀ ਹੁੰਦੀ ਹੈ ਉਸ ਦੇ ਵਿੱਚ ਹੀ ਸੰਨਿਆਸ ਦਾ ਐਲਾਨ ਕਰ ਦਿੱਤਾ ਸੀ ਔਰ ਤਿੰਨਾਂ ਨੇ ਟੀ ਟਵੰਟੀ ਇੰਟਰਨੈਸ਼ਨਲ ਕ੍ਰਿਕਟ ਤੋਂ ਸੰਨਿਆਸ ਲਿਆ। ਦੇਖੋ, ਤਿੰਨ ਫਾਰਮੈਟ ਦੇ ਵਿੱਚ ਅੱਜਕੱਲ ਕ੍ਰਿਕਟ ਖੇਡਿਆ ਜਾਂਦਾ, ਇੱਕ ਟਵੰਟੀ ਟਵੰਟੀ, ਇੱਕ ਫਿਫਟੀ ਫਿਫਟੀ ਔਰ ਇੱਕ ਟੈਸਟ ਕ੍ਰਿਕਟ। ਯਾਨੀ ਕਿ ਰਵਿੰਦਰ ਜਡੇਜਾ ਪੰਜਾਹ ਓਵਰਸ ਵਾਲੇ ਮੈਚ ਔਰ ਟੈਸਟ ਕ੍ਰਿਕਟ ਦੇ ਲਈ ਅਵੇਲੇਬਲ ਹੋਣਗੇ। ਹੁਣ ਟੀਮ ਸਿਲੈਕਸ਼ਨ ਹੁੰਦੀ ਹੈ ਨਹੀਂ ਹੁੰਦੀ, ਉਹ ਬਾਅਦ ਦੀ ਗੱਲ ਹੈ, ਪਰ ਉਹਨਾਂ ਨੇ ਸੰਨਿਆਸ ਦਾ ਐਲਾਨ ਟਵੰਟੀ ਟਵੰਟੀ ਤੋਂ ਜ਼ਰੂਰ ਕਰ ਦਿੱਤਾ। ਇਨਫੈਕਟ ਜਿਹੜਾ ਰਵਿੰਦਰ ਜਡੇਜਾ ਜਾਂ ਜਿਹੜੇ ਪਲੇਅਰ ਜਿਨ੍ਹਾਂ ਨੇ ਸੰਨਿਆਸ ਲਿਆ, ਰੋਹਿਤ ਜਾਂ ਵਿਰਾਟ ਕੋਹਲੀ, ਇਹ ਆਈਪੀਐਲ ਦੇ ਵਿੱਚ ਵੀ ਸਾਨੂੰ ਜ਼ਰੂਰ ਖੇਡਦੇ ਦਿਖਣਗੇ, ਪਰ ਇੰਟਰਨੈਸ਼ਨਲ ਮੈਚਿਸ ਦੇ ਤਰ੍ਹਾਂ ਕਾਊਂਟ ਨਹੀਂ ਹੁੰਦਾ। ਆਈਪੀਐਲ ਇੱਕ ਲੀਗ ਮੈਚਿਸ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ, ਤਾਂ ਉੱਥੇ ਖੇਡਦੇ ਹੋਏ ਨਜ਼ਰ ਆਉਣਗੇ। ਰਵਿੰਦਰ ਜਡੇਜਾ ਲਾਜ਼ਮੀ ਤੌਰ ਤੇ ਇੱਕ ਜ਼ਬਰਦਸਤ ਖਿਡਾਰੀ ਟੀਮ ਇੰਡੀਆ ਦਾ, ਔਰ ਚਾਹੇ ਉਹ ਬੈਟਿੰਗ ਹੋਵੇ, ਬੋਲਿੰਗ ਹੋਵੇ ਜਾਂ ਫੀਲਡਿੰਗ, ਇੱਕ ਆਲਰਾਊਂਡਰ, ਦੁਨੀਆ ਦੇ ਸਭ ਤੋਂ ਅਹਿਮ ਆਲਰਾਊਂਡਰਸ ਦੇ ਵਿੱਚ ਉਹਨਾਂ ਦਾ ਨਾਮ ਗਿਣਿਆ ਗਿਆ ਹੈ। ਪਰ ਇਸ ਸਭ ਦੇ ਵਿਚਾਲੇ ਉਹਨਾਂ ਨੇ ਆਪਣੀ ਰਿਟਾਇਰਮੈਂਟ ਦਾ ਐਲਾਨ ਕਰ ਦਿੱਤਾ।
ਇਸ ਤੋਂ ਪਹਿਲਾਂ ਵਿਰਾਟ ਕੋਹਲੀ ਨੇ ਵੀ ਰਿਟਾਇਰਮੈਂਟ ਦਾ ਐਲਾਨ ਕੀਤਾ ਸੀ। ਵਿਰਾਟ ਤਾਂ ਜਦੋਂ ਪਹੁੰਚਦੇ ਨੇ ਆਪਣਾ ਮੈਨ ਆਫ the match ਲੈਣ ਦੇ ਲਈ ਵਰਲਡ ਕੱਪ ਫਾਈਨਲ ਦੇ ਵਿੱਚ, ਤਾਂ ਉੱਥੇ ਹੀ ਉਹਨਾਂ ਨੇ ਇਹ ਕਹਿ ਦਿੱਤਾ ਸੀ। ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਿਹਾ ਕਿ ਇਹ ਮੇਰਾ ਆਖਰੀ ਟੀ ਟਵੰਟੀ ਵਰਲਡ ਕੱਪ ਸੀ, ਇਹ ਉਹੀ ਹੈ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਸੀ। ਇੱਕ ਦਿਨ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਦੌੜ ਨਹੀਂ ਪਾ ਰਹੇ ਅਤੇ ਅਜਿਹਾ ਹੋ ਜਾਂਦਾ ਹੈ। ਗੋਡ is great, ਹੁਣ ਜਾਂ ਕਦੇ ਵੀ ਨਹੀਂ ਵਾਲਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਜਿਹੜਾ ਮੌਕਾ ਸੀ, ਹੁਣ ਜਾਂ ਕਦੇ ਵੀ ਨਹੀਂ ਵਾਲਾ ਇਹ ਚਾਂਸ ਸੀ ਭਾਰਤ ਦੇ ਲਈ। ਇਹ ਮੇਰਾ ਆਖਰੀ ਟੀ ਟਵੰਟੀ ਮੈਚ ਸੀ, ਅਸੀਂ ਉਸ ਕੱਪ ਨੂੰ ਚੁੱਕਣਾ ਚਾਹੁੰਦੇ ਸੀ, ਤਾਂ ਇਹ ਹੁਣ ਮੇਰੇ ਕੋਲ ਹੈ। ਵਿਰਾਟ ਕੋਹਲੀ ਦੀ ਸਟੇਟਮੈਂਟ ਜੋ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਨੇ ਕਿਹਾ ਕਿ ਰਿਟਾਇਰਮੈਂਟ ਦਾ ਇਹ ਖੁੱਲਾ ਰਾਜ਼ ਸੀ, ਓਪਨ ਸੀਕ੍ਰੇਟ ਉਹਨਾਂ ਨੇ ਕਿਹਾ ਸੀ ਇਹ। ਤੇ ਵਿਰਾਟ ਕੋਹਲੀ ਨੇ ਕਿਹਾ ਕਿ ਹੁਣ ਅਗਲੀ ਪੀੜ੍ਹੀ ਦੇ ਲਈ ਟੀ ਟਵੰਟੀ ਖੇਡ ਨੂੰ ਅੱਗੇ ਲੈ ਕੇ ਜਾਣ ਦਾ ਸਮਾਂ, ਸਾਡੇ ਲਈ ਲੰਬਾ ਇੰਤਜ਼ਾਰ ਸੀ, ਆਈਸੀਸੀ ਟੂਰਨਾਮੈਂਟ ਜਿੱਤਣ ਦਾ ਇੰਤਜ਼ਾਰ ਸੀ। ਤੁਸੀਂ ਰੋਹਿਤ ਸ਼ਰਮਾ ਨੂੰ ਦੇਖੋ, ਉਸਨੇ ਨੌ ਟੀ ਟਵੰਟੀ ਵਰਲਡ ਕੱਪ ਖੇਡੇ ਨੇ ਅਤੇ ਇਹ ਮੇਰਾ ਛੇਵਾਂ ਵਰਲਡ ਕੱਪ ਸੀ। ਇਸ ਦਾ ਹੱਕ ਉਹ ਇਸ ਦਾ ਹੱਕਦਾਰ ਸੀ। ਭਾਵਨਾਵਾਂ ਨੂੰ ਕਾਬੂ 'ਚ ਰੱਖਣਾ ਮੁਸ਼ਕਿਲ ਹੁੰਦਾ ਹੈ। ਇਹ ਇੱਕ ਸ਼ਾਨਦਾਰ ਦਿਨ ਹੈ ਅਤੇ ਮੈਂ ਧੰਨਵਾਦੀ ਹਾਂ। ਔਰ ਇਮੋਸ਼ਨਲੀ ਤੁਸੀਂ ਕਹਿ ਸਕਦੇ ਹੋ ਹੰਝੂ ਪਲੇਅਰਸ ਦੀਆਂ ਅੱਖਾਂ ਦੇ ਵਿੱਚ ਨਜ਼ਰ ਆ ਰਹੇ ਸਨ ਜਦੋਂ ਟੀਮ ਇੰਡੀਆ ਨੇ ਜਿੱਤ ਹਾਸਲ ਕੀਤੀ। ਰੋਹਿਤ ਸ਼ਰਮਾ ਨੇ ਵੀ ਕਿਹਾ ਕਿ ਇਹ ਮੇਰੇ ਆਖਰੀ ਖੇਡ ਖੇਡ ਵੀ ਸੀ, ਅਲਵਿਦਾ ਕਹਿਣ ਦਾ ਇਸ ਤੋਂ ਬਿਹਤਰ ਕੋਈ ਸਮਾਂ ਨਹੀਂ ਹੋ ਸਕਦਾ। ਮੈਂ ਇਹ ਟਰਾਫੀ ਨੂੰ ਬਹੁਤ ਚਾਹੁੰਦਾ ਸੀ, ਸ਼ਬਦਾਂ ਦੇ ਵਿੱਚ ਇਹ ਕਹਿਣਾ ਬਹੁਤ ਔਖਾ ਹੈ। ਇਹੀ ਹੈ ਜੋ ਮੈਂ ਚਾਹੁੰਦਾ ਸੀ ਅਤੇ ਉਹ ਹੋਇਆ। ਰੋਹਿਤ ਨੇ ਕਿਹਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਇਸ ਲਈ ਬਹੁਤ ਬੇਤਾਬ ਸੀ, ਖੁਸ਼ੀ ਹੈ ਕਿ ਅਸੀਂ ਇਸ ਵਾਰ ਲਾਈਨ ਪਾਰ ਕੀਤੀ ਹੈ। ਔਰ ਕਾਬਿਲੇ ਗੌਰ ਹੈ ਕਿ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾ ਟੀ ਟਵੰਟੀ ਵਰਲਡ ਕੱਪ ਹੋਇਆ ਦੁਨੀਆ ਦੇ ਵਿੱਚ, ਭਾਰਤੀ ਟੀਮ ਨੇ ਉਹ ਜਿੱਤਿਆ। ਐਮ ਐਸ ਧੋਨੀ ਉਸ ਸਮੇਂ ਕਪਤਾਨ ਸੀ, ਤਾਂ ਰੋਹਿਤ ਸ਼ਰਮਾ ਉਸ ਟੀਮ ਦਾ ਵੀ ਹਿੱਸਾ ਸੀ। ਰੋਹਿਤ ਸ਼ਰਮਾ ਹੁਣ ਤੱਕ ਨੌ ਵਰਲਡ ਕੱਪ, ਟਵੰਟੀ ਟਵੰਟੀ ਨੌ ਵਰਲਡ ਕੱਪ ਖੇਡ ਚੁੱਕੇ ਨੇ ਔਰ ਦੋ ਵਾਰੀ ਜਿਹੜੀ ਚੈਂਪੀਅਨ ਰਹੀ ਹੈ ਟੀਮ, ਦੋਵੇਂ ਟੀਮਾਂ ਦਾ ਹਿੱਸਾ ਰੋਹਿਤ ਸ਼ਰਮਾ ਰਹੇ ਨੇ। ਔਰ ਕਾਬਿਲੇ ਗੌਰ ਹੈ ਕਿ ਇਸ ਵਾਰ ਤੋਂ ਬਤੌਰ ਕਪਤਾਨ ਇਸ ਖਿਤਾਬ ਨੂੰ ਚੁੱਕਣ ਦੇ ਵਿੱਚ ਕਾਮਯਾਬ ਰਹੇ। ਹੁਣ ਜੇ ਅਸੀਂ ਦੇਖੀਏ ਕ੍ਰਿਕਟ ਇਤਿਹਾਸ ਦੇ ਵਿੱਚ ਤਾਂ ਤਿੰਨ ਜਿਹੜੇ ਕਪਤਾਨ ਨੇ ਭਾਰਤੀ ਟੀਮ ਦੇ ਜਿਨ੍ਹਾਂ ਨੇ ਆਈਸੀਸੀ ਵਰਲਡ ਕੱਪ ਦਾ ਖਿਤਾਬ ਜਿੱਤਿਆ ਹੋਵੇ। ਕਪਿਲ ਦੇਵ ਉੱਨੀ ਸੌ ਤਰਾਸੀ ਚ ਜਿਹੜਾ ਪੰਜਾਹ over world one day world cup ਉਹਨਾਂ ਨੇ ਜਿੱਤਿਆ। ਦੋ ਹਜ਼ਾਰ ਸੱਤ ਦੇ ਵਿੱਚ ਐਮ ਐਸ ਧੋਨੀ ਨੇ ਟਵੰਟੀ ਟਵੰਟੀ ਵਰਲਡ ਕੱਪ ਜਿੱਤਿਆ। ਦੋ ਹਜ਼ਾਰ ਗਿਆਰਾਂ ਚ ਫਿਰ ਐਮ ਐਸ ਧੋਨੀ ਦੀ ਕਪਤਾਨੀ ਦੇ ਵਿੱਚ ਪੰਜਾਹ ਪੰਜਾਹ ਓਵਰ ਵਰਲਡ ਕੱਪ ਜਿੱਤਿਆ ਗਿਆ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਟਵੰਟੀ ਟਵੰਟੀ ਵਰਲਡ ਕੱਪ ਭਾਰਤੀ ਟੀਮ ਨੇ ਜਿੱਤਿਆ ਹੈ। ਤਾਂ ਜਿਹੜੇ ਵਰਲਡ ਚੈਂਪੀਅਨਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉੱਨੀ ਸੌ ਤਰਾਸੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ। ਜੇ ਟਵੰਟੀ ਟਵੰਟੀ ਦਾ ਮੈਂ ਜ਼ਿਕਰ ਕਰਾਂ ਤਾਂ ਕਰੀਬ ਸਤਾਰਾਂ ਸਾਲ ਦਾ ਇੰਤਜ਼ਾਰ ਭਾਰਤੀ ਟੀਮ ਨੂੰ, ਭਾਰਤੀ ਪ੍ਰਸ਼ੰਸਕਾਂ ਨੂੰ ਕਰਨਾ ਪਿਆ ਹੈ। ਦੋ ਹਜ਼ਾਰ ਸੱਤ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਜਾ ਕੇ ਅਸੀਂ ਟਵੰਟੀ ਵਰਲਡ ਕੱਪ ਜਿੱਤਿਆ। ਔਰ ਜੇ ਅਸੀਂ ਵੈਸੇ ਆਈਸੀਸੀ ਵਰਲਡ ਕੱਪ ਦਾ ਜ਼ਿਕਰ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੁੰਬਈ ਦੇ ਵਾਨਖੇੜੇ ਸਟੇਡੀਅਮ 'ਚ ਤੁਹਾਨੂੰ ਯਾਦ ਹੋਏਗਾ ਦੋ ਅਪ੍ਰੈਲ ਨੂੰ ਫਾਈਨਲ ਮੁਕਾਬਲਾ ਸੀ, ਤਾਂ ਇਤਿਹਾਸਿਕ ਦਿਨ। ਉਸ ਸਮੇਂ ਭਾਰਤੀ ਟੀਮ ਨੇ ਪੰਜਾਹ ਓਵਰ ਦਾ ਵਰਲਡ ਕੱਪ ਜਿੱਤਿਆ ਸੀ। ਔਰ ਜੇ ਅਸੀਂ ਜ਼ਿਕਰ ਤਿਰਾਸੀ ਵਾਲਾ ਕਰੀਏ, ਉਹ ਤਾਂ ਇੱਕ ਬਿਲਕੁਲ ਅਹਿਮ ਤੇ ਇੱਕ ਵੱਖਰਾ ਪਲ ਸੀ। ਉੱਥੋਂ ਹੀ ਕਹਿੰਦੇ ਨੇ ਕਿ ਇੰਡੀਅਨ ਕ੍ਰਿਕਟ ਨੂੰ ਸ਼ੇਪ ਮਿਲੀ। ਉਸ ਤੋਂ ਬਾਅਦ ਹੀ ਬਹੁਤ ਵੱਡੇ ਵੱਡੇ ਪਲੇਅਰ ਭਾਰਤੀ ਟੀਮ ਨੂੰ ਮਿਲੇ। ਕਪਿਲ ਦੇਵ ਵਰਗੇ ਤਾਂ ਉਸ ਸਮੇਂ ਸੀ, ਗਵਾਸਕਰ ਵਰਗੇ। ਤੇ ਵਰਲਡ ਚੈਂਪੀਅਨਸ ਕਦੋਂ ਕਦੋਂ ਭਾਰਤੀ ਟੀਮ ਰਹੀ ਹੈ, ਉਹ ਤੁਹਾਡੀ ਟੀਵੀ ਸਕਰੀਨ ਤੇ ਉਸ ਸਮੇਂ ਦੀਆਂ ਕੁਝ ਤਸਵੀਰਾਂ। ਉਧਰ ਭਾਰਤੀ ਕ੍ਰਿਕਟ ਟੀਮ ਦੇ ਵੱਲੋਂ ਟੀ ਟਵੰਟੀ ਵਰਲਡ ਕੱਪ ਜਿੱਤਿਆ ਗਿਆ ਹੈ, ਜਿੱਥੇ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਨਜ਼ਰ ਆਇਆ, ਤਾਂ ਉੱਥੇ ਬਟਾਲਾ ਦੇ ਵਿੱਚ ਜਿੱਥੇ ਗੇਂਦਬਾਜ਼ ਅਰਸ਼ਦੀਪ ਸਿੰਘ ਦਾ ਜਨਮ ਹੋਇਆ, ਉੱਥੇ ਜੰਮੇ ਪਲੇ, ਉੱਥੇ ਵੀ ਨਾਨਕੇ ਪਰਿਵਾਰ ਦੇ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ। ਨਿਊਜ਼ eighteen ਦੀ ਟੀਮ ਨੇ ਅਰਸ਼ਦੀਪ ਸਿੰਘ ਦੇ ਨਾਨਕੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ। ਜਸ਼ਨ ਦਾ ਮਾਹੌਲ ਲਾਜ਼ਮੀ ਤੌਰ ਤੇ ਜਦੋਂ ਪਰਿਵਾਰ ਦਾ ਕੋਈ ਮੈਂਬਰ ਇਸ ਤਰੀਕੇ ਨਾਲ ਖਿਤਾਬ ਹਾਸਲ ਕਰਨ ਦੇ ਵਿੱਚ ਅਹਿਮ ਯੋਗਦਾਨ ਨਿਭਾਵੇ, ਔਰ ਬਹੁਤ ਜ਼ਬਰਦਸਤ ਪਰਫਾਰਮੈਂਸ ਅਰਸ਼ਦੀਪ ਦੀ ਰਹੀ ਹੈ। ਟੀਮ ਇੰਡੀਆ ਦੇ ਵੱਲੋਂ ਸਭ ਤੋਂ ਜ਼ਿਆਦਾ ਵਿਕਟ ਲੈਣ ਵਾਲੇ ਗੇਂਦਬਾਜ਼ ਨੇ ਅਰਸ਼ਦੀਪ ਇਸ ਵਰਲਡ ਕੱਪ ਦੇ ਵਿੱਚ। ਔਰ ਮੈਂ ਫਾਈਨਲ ਮੁਕਾਬਲੇ ਦਾ ਜ਼ਿਕਰ ਕਰਾਂ ਤਾਂ ਚਾਰ ਓਵਰ ਦੇ ਵਿੱਚ ਵੀਹ ਰਨ ਦਿੱਤੇ ਔਰ ਜਿਹੜੀ ਵਿਕਟਸ ਵੀ ਆਪਣੇ ਨਾਮ ਕੀਤੀਆਂ ਦੋ। ਔਰ ਕਾਬਲੇ ਗੌਰ ਹੈ ਕਿ ਜਿਹੜੀਆਂ ਸੋਲਾਂ ਤੋਂ ਲੈ ਕੇ ਵੀਹ ਓਵਰ ਤੱਕ ਦਾ ਪੂਰਾ ਚਾਰ ਓਵਰ ਦਾ ਪੂਰਾ ਮੌਕਾ ਸੀ, ਉਹ ਜ਼ਬਰਦਸਤ ਤਰੀਕੇ ਦੇ ਨਾਲ ਅਰਸ਼ਦੀਪ, ਬੁਮਰਾਹ ਤੇ ਹਾਰਦਿਕ ਪਾਂਡਿਆ ਨੇ ਉਸ ਦੇ ਵਿੱਚ ਆਪਣਾ ਰੋਲ ਪਲੇ ਕੀਤਾ। ਇੱਕ ਮੌਕਾ ਤਾਂ ਅਜਿਹਾ ਸੀ ਜਦੋਂ ਲੱਗ ਨਹੀਂ ਰਿਹਾ ਸੀ ਕਿ ਭਾਰਤੀ ਟੀਮ ਹੁਣ ਜਿੱਤੇਗੀ। ਤੀਹ ਬੋਲਾਂ ਤੀਹ ਰਨ ਚਾਹੀਦੇ ਸੀ। ਆਮ ਤੌਰ ਤੇ ਬਾਰਾਂ ਬੋਲਾਂ 'ਚ ਤੀਹ ਰਨ ਬਣ ਜਾਂਦੇ ਨੇ, ਟਵੰਟੀ ਟਵੰਟੀ ਆਪਾਂ ਦੇਖਦੇ ਹਾਂ ਸਾਰੇ, ਪਰ ਉਸ ਉਸ ਸਮੇਂ ਹਾਰਦਿਕ ਪਾਂਡਿਆ ਦੇ ਵੱਲੋਂ ਲਈ ਗਈ ਕਲਾਸੇਨ ਦੀ ਵਿਕਟ ਇੱਕ ਤਰੀਕੇ ਨਾਲ ਉਹ ਪੂਰਾ ਟਰਨਿੰਗ ਪੁਆਇੰਟ ਮੈਚ ਦਾ। ਫਿਰ ਆਖਰੀ ਓਵਰ ਦੇ ਵਿੱਚ ਜਦੋਂ ਹਾਰਦਿਕ ਪਾਂਡਿਆ ਇੱਕ ਵਾਰੀ ਫਿਰ ਤੋਂ ਓਵਰ ਕਰਵਾ ਰਹੇ ਸੀ, ਸੋਲਾਂ ਰਨ ਚਾਹੀਦੇ ਸੀ ਜਿੱਤਣ ਦੇ ਲਈ ਟੀਮ ਨੂੰ, ਸਾਊਥ ਅਫਰੀਕਾ ਦੀ ਟੀਮ, ਤਾਂ ਉਸ ਸਮੇਂ ਜਿਹੜਾ ਉਹ ਸੂਰਿਆ ਕੁਮਾਰ ਯਾਦਵ ਦਾ ਕੈਚ ਆ, ਉਹ ਡੈਫੀਨਿਟਲੀ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਬਹੁਤ ਲੰਬੇ ਟਾਈਮ ਤੱਕ ਯਾਦ ਰਹੇਗਾ। ਉਹ ਚਾਹੇ ਦੋ ਹਜ਼ਾਰ ਸੱਤ ਦੇ ਵਿੱਚ ਲਿਆ ਗਿਆ ਸ਼੍ਰੀ ਸ਼੍ਰੀਸਾਂਤ ਦਾ ਕੈਚ ਹੋਵੇ ਜੋਗਿੰਦਰ ਸ਼ਰਮਾ ਦੀ ਗੇਂਦ ਦੇ ਉੱਤੇ ਮਿਸਬਾਹੁਲ ਹਕ ਦਾ, ਜਾਂ ਫਿਰ ਜਿਹੜਾ ਕੱਲ ਡੇਵਿਡ ਮਿਲਰ ਦਾ ਕੈਚ ਲਿਆ ਗਿਆ ਪਾਂਡਿਆ ਦੀ, ਹਾਰਦਿਕ ਪਾਂਡਿਆ ਦੀ ਗੇਂਦ ਦੇ ਉੱਤੇ ਸੂਰਿਆ ਕੁਮਾਰ ਯਾਦਵ ਦੇ ਵੱਲੋਂ, ਬਿਲਕੁਲ ਟਰਨਿੰਗ ਪੁਆਇੰਟ ਦੇ ਵਿੱਚ।
ਭਾਰਤ ਨੇ ਟੀ ਟਵੰਟੀ ਵਰਲਡ ਕੱਪ ਜਿੱਤ ਲਿਆ। ਉਸ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦਾ ਜੰਮਪਲ ਅਰਸ਼ਦੀਪ, ਜ਼ਿਲ੍ਹਾ ਗੁਰਦਾਸਪੁਰ 'ਚ ਜੰਮਿਆ, ਨਾਨਕੇ ਵੀ ਜ਼ਿਲ੍ਹਾ ਗੁਰਦਾਸਪੁਰ 'ਚ, ਇਸੇ ਘਰ ਦੇ ਵਿੱਚ ਖੇਡਿਆ, ਵੱਡਾ ਹੋਇਆ, ਖਾਧਾ ਪੀਤਾ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ। ਅਰਸ਼ਦੀਪ ਨੇ ਇਸ ਟੂਰਨਾਮੈਂਟ ਦੌਰਾਨ ਸਭ ਤੋਂ ਵੱਧ ਵਿਕਟਾਂ ਲਈਆਂ ਔਰ ਚੰਗਾ ਨਾਮ ਖੱਟਿਆ, ਵਰਲਡ ਕੱਪ ਜਿੱਤ ਲਿਆ। ਅੱਜ ਉਹਦੇ ਨਾਨਕੇ ਘਰ ਵਧਾਈ ਦੇਣ ਵਾਲਿਆਂ ਦੀ ਲਾਈਨ ਹੀ ਲੱਗੀ ਪਈ ਆ। ਵਧਾਈਆਂ ਆ ਰਹੀਆਂ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅਰਸ਼ਦੀਪ ਨਾਲ ਵੀ ਰਾਤੀ ਗੱਲ ਕਰਕੇ ਹਟੇ ਨੇ, ਗੱਲਬਾਤ ਕਰਾਂਗੇ ਉਸ ਦੇ ਨਾਨਕੇ ਪਰਿਵਾਰ ਨਾਲ, ਕਿੱਦਾਂ ਦੇਖਿਆ ਮੈਚ, ਕਿੱਦਾਂ ਦਾ ਰਿਹਾ ਸੁਭਾਅ ਤੇ ਕਦੋਂ ਦੁਬਾਰਾ ਅਰਸ਼ਦੀਪ ਇਸ ਘਰ ਚ ਆ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ।
ਲਵਪ੍ਰੀਤ ਜੀ, ਜਦੋਂ ਫਿਰ ਅਰਸ਼ ਇੱਥੇ ਆਉਂਦਾ ਜਾਂ ਪਹਿਲਾਂ ਇੱਥੇ ਰਹਿੰਦਾ ਸੀ, ਉਦੋਂ ਦੇ ਸੁਭਾਅ 'ਚ ਤੇ ਹੁਣ ਦੇ ਸੁਭਾਅ 'ਚ ਫਰਕ ਕਿੰਨਾ ਕੁ?
ਨਹੀਂ ਜੀ, ਕੋਈ ਫਰਕ ਨਹੀਂ ਹੈਗਾ। ਬੇਸ਼ੱਕ ਅੱਜ ਉਹ ਇੰਡੀਅਨ ਟੀਮ ਦੇ ਵਿੱਚ ਇੱਕ ਸਟਾਰ ਆ, ਬਟ ਹਜੇ ਵੀ ਉਹ ਜਿਸ ਤਰ੍ਹਾਂ ਦਾ ਉਹ ਪਹਿਲਾਂ ਬਚਪਨ ਦੇ ਵਿੱਚ ਸੁਭਾਅ ਸੀ, ਮਿਲਣਸਾਰ, ਘੁਲਣਸਾਰ, ਹਰ ਇੱਕ ਨਾਲ ਗੱਲਬਾਤ ਕਰਨੀ, ਜਿੱਥੇ ਕਹਿਣਾ ਉੱਥੇ ਚੱਲ ਪੈਣਾ ਉਹਨੇ, ਅਤੇ ਕੋਈ ਫਰਕ ਨਹੀਂ ਆਇਆ ਦੋਵਾਂ। ਹੁਣ ਵੀ ਉਹ ਸੁਭਾਅ ਜਿਹੜਾ ਵਾ ਬਿਲਕੁਲ ਇੱਕਦਮ ਮਿਲਣਸਾਰ ਹੀ, ਉਸ ਬਿਲਕੁਲ ਕੋਈ ਫਰਕ ਨਹੀਂ ਹੈਗਾ ਦੋਵਾਂ ਦੇ ਵਿੱਚ।
ਇਸ ਟੂਰਨਾਮੈਂਟ ਨੂੰ ਕਿਸ ਤਰ੍ਹਾਂ ਦੇਖਿਆ? ਵਰਲਡ ਕੱਪ ਬੇਸ਼ੱਕ ਜਿੱਤ ਲਿਆ, ਇਹ 'ਚ ਕਿੰਨੀ ਕੁ ਮਿਹਨਤ ਦੇਖੀ ਅਰਸ਼ਦੀਪ ਦੀ ਤੇ ਵਰਲਡ ਕੱਪ ਨੂੰ ਕਿੱਦਾਂ ਦੇਖਿਆ?
ਮਿਹਨਤ ਉਹਨੇ ਸ਼ੁਰੂ ਤੋਂ ਹੀ ਬਹੁਤ ਕੀਤੀ। ਉਹਨੇ ਜਦੋਂ ਮੰਨ ਲਓ ਵੀ ਆਪਣਾ ਜਦੋਂ ਟੀਮ ਦੇ ਵਿੱਚ ਨਹੀਂ ਸੀ ਨਾ, ਉਹ ਕਦੇ ਵੀ ਕੋਈ ਵੀ ਛੋਟੀ ਟਰੋਫੀ ਖੇਡਣ ਵਾਸਤੇ ਮਨਾ ਨਹੀਂ ਸੀ ਕਰਦਾ। ਜੇ ਉਹ ਰਣਜੀ ਟਰੋਫੀ ਵਾਸਤੇ ਉਹਦੇ ਕਹਿਣਾ, ਹਾਂ ਮੈਂ ਖੇਡਣ ਜਾਊਂਗਾ। ਉਹਨੇ ਇੱਕੋ ਗੱਲ ਕਹੀ ਮੈਨੂੰ, ਆਂਦਾ ਵੀ ਮਾਮਾ ਜਿੱਥੇ ਵੀ ਜਾਊਂਗਾ ਕੁਝ ਸਿੱਖਣ ਨੂੰ ਹੀ ਮਿਲੂਗਾ। ਜੇ ਮੈਂ ਰਣਜੀ ਟਰੋਫੀ ਖੇਡੂੰਗਾ ਜਾਂ ਬਾਹਰ ਗਿਆ ਸੀ ਉੱਥੇ ਬਾਕੀ ਟੀਮ ਤੋਂ ਨਾਲ, ਤੇ ਆਂਦਾ ਮੈਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਹੀ ਮਿਲੂਗਾ। ਤੇ ਇਸ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਤੇ ਅਚੀਵਮੈਂਟ ਬਹੁਤ ਵੱਡੀ ਆ ਉਹਦੀ। ਸਭ ਤੋਂ ਵੱਧ ਵਿਕਟਾਂ, ਘੱਟ ਸਕੋਰ। ਰੋਹਿਤ ਸ਼ਰਮਾ ਨੇ ਉਹਦੇ ਉੱਪਰ ਬਹੁਤ ਵਿਸ਼ਵਾਸ ਕੀਤਾ। ਉਸ ਵਿਸ਼ਵਾਸ ਦਾ ਨਤੀਜਾ ਅੱਜ ਇਹ ਆ ਕਿ ਆਪਣੇ ਝੋਲੀ ਦੇ ਵਿੱਚ ਉਹਨੇ ਪਾਇਆ ਵਾ ਆਪਣਾ ਵਰਲਡ ਕੱਪ, ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਤੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ।
ਜੇ ਅਰਸ਼ਦੀਪ ਦੀ ਗੱਲ ਕੀਤੀ ਜਾਵੇ ਤਾਂ ਰਾਤ ਵਾਲੇ ਮੈਚ ਨੂੰ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਕਿੱਦਾਂ ਦੇਖਿਆ?
ਰਾਤ ਵਾਲਾ ਮੈਚ ਬਹੁਤ ਟਫ ਸੀ। ਰਾਤ ਵਾਲਾ ਮੈਚ ਮੈਂ ਤੇ ਮੇਰੀ ਬੇਟੀ ਨੇ ਵੇਖਿਆ, ਪਾਪਾ ਜੀ ਨੇ ਕੁਛ ਸਮਾਂ ਸਾਡੇ ਨਾਲ ਵੇਖਿਆ, ਅਰਸ਼ਦੀਪ ਦੇ ਨਾਨਾ ਜੀ ਨੇ। ਬਟ ਇਹ ਆਂਦੇ ਵੀ ਯਾਰ ਮੇਰਾ ਤੇ ਬੀ ਪੀ ਹਾਈ ਹੋ ਰਿਹਾ ਵਾ, ਮੈਂ ਤੇ ਜਾ ਰਿਹਾ ਦੂਸਰੇ ਕਮਰੇ 'ਚ, ਮੈਨੂੰ ਦੱਸਦਾ ਰਹੀਂ ਕੀ ਬਣਿਆ। ਜਦੋਂ ਥੋੜ੍ਹਾ ਜਿਹਾ ਮੈਚ ਟਫ ਹੋ ਗਿਆ, ਮੈਂ ਕਿਹਾ ਵੀ ਪਾਪਾ ਜੀ ਜਾਪਦਾ ਮੁਸ਼ਕਿਲ ਜਿਹੀ ਗੱਲ ਹੈ ਬਣਦੀ ਜਾ ਰਹੀ ਆ। ਪਰ ਆਂਦੇ ਨਹੀਂ ਚੱਲ ਕੋਈ ਗੱਲ ਨਹੀਂ, ਮੈਨੂੰ ਦੱਸੀ ਜਾਈਂ। ਫਿਰ ਮੈਂ ਬਾਅਦ ਦੇ ਵਿੱਚ ਦੱਸਿਆ ਜਾ ਕੇ ਨਾ, ਮੈਂ ਪਾਪਾ ਜੀ ਜਿੱਤ ਗਏ। ਆਂਦੇ ਚੱਲ ਠੀਕ ਹੈ, ਹੁਣ ਮੈਨੂੰ ਨੀਂਦ ਆ ਜੂਗੀ, ਮੈਨੂੰ ਨੀਂਦ ਨਹੀਂ ਆਉਂਦੀ ਕਾਫੀ ਟਾਈਮ ਦੀ। ਅਤੇ ਮੈਚ ਬਹੁਤ ਟਫ ਸੀ। ਜਦੋਂ ਵੀ ਵਿਕਟ ਲੈਂਦਾ ਸੀ ਅਰਸ਼ਦੀਪ ਜਾਂ ਕੋਈ ਵੀ ਟੀਮ ਦਾ ਮੈਂਬਰ ਵਿਕਟ ਲੈਂਦਾ ਸੀ, ਮੈਂ ਅਤੇ ਮੇਰੀ ਬੇਟੀ ਦੋਵੇਂ ਭੰਗੜਾ ਪਾ ਕੇ ਸੈਲੀਬ੍ਰੇਟ ਕਰਦੇ ਸੀ। ਅਤੇ ਮੈਂ ਆਪਣੀ ਮਿਸੀ ਲੰਮੇ ਪੈ ਗਏ ਵੀ ਮੈਂ ਲੰਮੇ ਪੈ ਕੇ ਸੌ ਚੱਲੀ ਹਾਂ, ਬਸ ਮੈਨੂੰ ਦੱਸਦੇ ਰਿਹੋ ਜਦੋਂ ਅਰਸ਼ ਵਿਕਟ ਲਊਗਾ। ਅਤੇ ਜਦੋਂ ਵੀ ਅਰਸ਼ ਵਿਕਟ ਲੈਂਦਾ ਸੀ, ਮੈਂ ਦੱਸ ਦੇਣਾ ਵੀ ਉੱਠ ਜਾਓ, ਵਿਕਟ ਲੈ ਲਈ। ਆਂਦੇ ਵੀ ਮੈਨੂੰ ਡਰ ਲੱਗਦਾ, ਮੈਂ ਮੈਚ ਨਹੀਂ ਵੇਖ ਸਕਦੀ। ਗੇਮ ਆ, ਗੇਮ ਦੇ ਵਿੱਚ ਕੁਛ ਵੀ ਕਿਸੇ ਵੇਲੇ ਵੀ ਹੋ ਸਕਦਾ ਵਾ। ਦੋਵਾਂ ਟੀਮਾਂ ਦੇ ਵਿੱਚੋਂ ਕੋਈ ਵੀ ਜਿੱਤ ਹਾਰ ਹੋ ਸਕਦੀ। ਉਹ ਵੀ ਖੇਡਣ ਆਏ ਆ, ਇਹ ਵੀ ਖੇਡਣ ਗਏ ਆ, ਬਟ ਇਹਨਾਂ ਦੀ ਪਰਫੋਰਮੈਂਸ ਬਹੁਤ ਵਧੀਆ ਸੀ। ਇਸ ਪਰਫੋਰਮੈਂਸ ਕਰਕੇ ਅੱਜ ਇੰਡੀਆ ਟੀਮ ਜਿੱਤ ਗਈ ਹੈ।
ਇੰਡੀਆ ਟੀਮ ਜਿੱਤ ਗਈ। ਸਾਡੇ ਨਾਲ ਅਰਸ਼ਦੀਪ ਦੇ ਮਾਮੀ ਜੀ ਮੌਜੂਦ ਆ, ਕਿਉਂਕਿ ਇਹਨਾਂ ਦੇ ਹੱਥਾਂ ਦੀ ਬਣੀ ਉਹ ਰੋਟੀ ਵੀ ਖਾਂਦਾ ਰਿਹਾ। ਇਹਨਾਂ ਕੋ ਹੋਰ ਕੀ ਕੀ ਖਾਂਦਾ ਪੀਂਦਾ ਜਾਂ ਜਦੋਂ ਆਉਂਦਾ ਤਾਂ ਕੀ ਡਿਮਾਂਡ ਕਰਦਾ? ਜਦੋਂ ਫਿਰ ਅਰਸ਼ਦੀਪ ਆਉਂਦਾ ਡਿਮਾਂਡ ਕੀ ਕਰਦਾ? ਕਿਉਂਕਿ ਉਹਨਾਂ ਦਾ ਨਾ ਇੱਕ ਸ਼ਡਿਊਲ ਜਾਂ ਕਹਿ ਲਈਏ ਕਿ ਉਹਨਾਂ ਦੀ ਡਾਈਟ ਪਲਾਨ ਇੱਕ ਬੜਾ ਡਿਫਰੈਂਟ ਜਿਹਾ ਹੁੰਦਾ। ਤੁਹਾਡੇ ਕੋਲ ਆ ਕੇ ਕੀ ਖਾਂਦਾ?
ਉਹਨਾਂ ਦਾ ਨਾ ਇੱਕ ਡਾਈਟ ਪਲਾਨ ਆ, ਜਦੋਂ ਤੇ ਉਹਦੇ ਥੋੜ੍ਹੇ ਦਿਨ ਹੁੰਦੇ ਆ, ਫਿਰ ਉਹ ਚਾਰ ਪੰਜ ਦਿਨ ਫਿਰ ਨਹੀਂ ਆਉਂਦਾ। ਜਦੋਂ ਵਿੱਚ ਅੱਠ ਦਸ ਦਿਨ ਹੁੰਦੇ, ਉਹਨੂੰ ਪਤਾ ਹੁੰਦਾ ਡਾਈਟ ਪਲਾਨ ਮੇਰਾ ਇੱਕ ਦਿਨ ਦੋ ਦਿਨ ਸ਼ੁਰੂ ਹੋਣ ਵਾਲਾ, ਉਸ ਤੋਂ ਪਹਿਲਾਂ ਫਿਰ ਆ ਜਾਣਾ। ਫਿਰ ਉਹਦੀ ਡਿਮਾਂਡ ਆ, ਪਨੀਰ ਦੀ ਭੁਰਜੀ ਬਣਾ ਦਿਓ, ਦਾਲ ਬਣਾ ਦਿਓ, ਖੀਰ ਬਣਾ ਦਿਓ, ਕਸਟਰਡ, ਮਤਲਬ ਜਿਸ ਤਰ੍ਹਾਂ ਉਹ ਕਵੇ ਉਹਨੂੰ ਉਸੇ ਤਰ੍ਹਾਂ ਹੀ ਬਣਾ ਕੇ ਜੋ ਉਹਦਾ ਦਿਲ ਕਰਦਾ। ਪਰ ਸਵੇਰੇ ਬ੍ਰੇਕਫਾਸਟ ਲਈ ਨਹੀਂ ਉਹਨੂੰ ਪੁੱਛਣਾ ਪੈਂਦਾ ਵੀ ਤੂੰ ਕੀ ਖਾਏਂਗਾ, ਉਹ ਪਤਾ ਵੀ ਉਹ ਸਿਰਫ ਆਲੂ ਵਾਲੇ ਪਰਾਂਠੇ ਹੀ ਖਾਏਗਾ।
ਮਤਲਬ ਖਾਣ ਪੀਣ ਹੈ ਬੜਾ ਵਧੀਆ, ਖੁੱਲ੍ਹਾ, ਮਜ਼ੇ ਨਾਲ, ਕੋਈ ਮਤਲਬ ਨਖਰੇ ਨਹੀਂ ਹੈਗੇ, ਬੜਾ ਠੰਡੇ ਸੁਭਾਅ ਦਾ, ਬੜੇ ਮਜ਼ੇ ਨਾਲ, ਖੁਸ਼ ਦਿਲ, ਮਜ਼ਾਕੀਆ, ਉਸੇ ਤਰ੍ਹਾਂ ਦਾ ਹੀ ਆ। ਉਹ ਜਿੱਦਾਂ ਦਾ ਅਰਸ਼ ਸਾਡਾ ਪਹਿਲਾਂ ਸੀ, ਉਸੇ ਦਾ ਹੀ ਅਰਸ਼ੂ ਸਾਡਾ ਅੱਜ ਆ, ਭਾਵੇਂ ਅੱਜ ਉਹ ਇੱਕ ਸਟਾਰ ਆ। ਬੜੀ ਮਿਹਨਤ ਕੀਤੀ ਹੈ, ਸਾਰੀ ਟੀਮ ਨੇ ਕੀਤੀ ਹੈ। ਦੇਖੋ, ਜਦੋਂ ਦੋ ਟੀਮਾਂ ਆਉਂਦੀਆਂ ਨੇ, ਜਿੱਤ ਹਾਰ ਤੇ ਬਣੀ ਹੁੰਦੀ ਹੈ। ਮਿਹਨਤ ਉਹ ਵੀ ਕਰਕੇ ਆਏ, ਮਿਹਨਤ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਇਹਨਾਂ ਦੀ, ਸੱਚੇ ਪਾਤਸ਼ਾਹ ਨੇ, ਇਹਨਾਂ ਨੇ ਵਰਲਡ ਕੱਪ ਜਿੱਤਿਆ, ਇੱਕ ਦੇਸ਼ ਦੀ ਝੋਲੀ 'ਚ ਪਾਇਆ ਕੱਪ। ਬੜੇ ਵਧੀਆ, ਬੜਾ ਮਾਣ ਮਹਿਸੂਸ ਹੁੰਦਾ ਹੈ।
ਲੰਬੇ ਸਮੇਂ ਬਾਅਦ ਟੀ ਟਵੰਟੀ ਜਿੱਤਿਆ ਗਿਆ, ਵਰਲਡ ਕੱਪ ਤੋਂ ਬਾਅਦ ਫਿਰ ਇੱਕ ਵਰਲਡ ਕੱਪ ਆਇਆ। ਹੁਣ ਜਦੋਂ ਵਰਲਡ ਕੱਪ ਤੇ ਆਸਟ੍ਰੇਲੀਆ ਲੈ ਗਿਆ ਤੇ ਲੱਗਦਾ ਸੀ ਵੀ ਇਹ ਵਰਲਡ ਕੱਪ ਇੰਡੀਆ ਕੋ ਆ ਜਾਏਗਾ ਟੀ ਟਵੰਟੀ ਵਾਲਾ, ਕਿ ਜਾਂ ਇਹ ਵੀ ਪਿਛਲੀ ਵਾਰ ਵਾਲਾ ਕੰਮ?
ਤੁਹਾਨੂੰ ਮੈਂ ਸਹੀ ਦੱਸਾਂ, ਮੈਂ ਬਹੁਤ ਘੱਟ ਡਰਦੀ ਮੈਚ ਦੇਖਦੀ ਸੀ। ਮੈਂ ਉਹਨਾਂ ਨੂੰ ਪੁੱਛਿਆ, ਪਿਛਲੀ ਵਾਰੀ ਉਹਨੇ ਉਹ ਲੈ ਗਏ ਸੀ, ਐਰਕੀ ਆਪਾਂ ਜਿੱਤ ਜਾਂਗੇ, ਆਹ ਟੀਮ ਕਿੱਦਾਂ ਦੀ ਹੈਗੀ ਆ? ਕਹਿੰਦੇ ਨਹੀਂ ਨਹੀਂ, ਆਪਣੀ ਇੰਡੀਆ ਟੀਮ ਹੀ ਜਿੱਤੇਗੀ। ਮੈਂ ਕਿਹਾ ਉਹ ਤੇ ਅਸੀਂ ਕਹਿਣਾ ਹੀ ਕਹਿਣਾ, ਕਿਉਂਕਿ ਅਸੀਂ ਉੱਥੇ ਰਹਿ ਰਹੇ ਹਾਂ, ਪ੍ਰੈਕਟਿਸ ਤੇ ਸਾਰੇ ਕਰਕੇ ਆਏ ਆ। ਪਰ ਜਦੋਂ ਉਹਨੇ ਜਿੱਤਿਆ, ਬੜਾ ਮਾਣ ਮਹਿਸੂਸ ਹੋਇਆ ਇੰਨੇ ਲੰਮੇ ਸਮੇਂ ਬਾਅਦ। ਮਤਲਬ ਇੱਕ ਰਿਕਾਰਡ ਆ ਵੀ ਅਸੀਂ ਇੰਨੇ ਲੰਮੇ ਸਮੇਂ ਬਾਅਦ ਵਰਲਡ ਕੱਪ ਜਿੱਤਿਆ, ਹਨਾ, ਸਾਡਾ ਬੱਚਾ ਵਿੱਚ ਖੇਲ ਰਿਹਾ, ਦੇਸ਼ ਲਈ ਖੇਲ ਰਿਹਾ। ਉਹੀ ਗੱਲ, ਦੇਸ਼ ਲਈ ਪਹਿਲਾਂ, ਸਾਡੇ ਲਈ ਬਾਅਦ 'ਚ। ਹਮੇਸ਼ਾ ਇਹੀ ਗੱਲ ਆ ਕਿ
ਇਹ ਗੱਲ ਅਰਸ਼ਦੀਪ ਦੇ ਫਾਦਰ ਨੇ ਵੀ ਕਹੀ ਕਿ ਪਹਿਲਾ ਦੇਸ਼, ਅਰਸ਼ਦੀਪ ਜਿਹੜਾ ਹੈ ਉਹ ਦੇਸ਼ ਲਈ ਪਹਿਲਾਂ ਹੈ, ਪਰਿਵਾਰ ਲਈ ਬਾਅਦ ਚ ਹੈ। ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ। ਕੀ ਨਾਮ ਹੈ ਜੀ?
ਸਰਬਜੀਤ ਸਿੰਘ।
ਸਰਬਜੀਤ ਜੀ, ਕਿਸ ਤਰ੍ਹਾਂ ਦੇਖਿਆ ਮੈਚ ਰਾਤ ਵਾਲਾ ਤੇ ਅਰਸ਼ਦੀਪ ਨੂੰ ਕਿਸ ਤਰ੍ਹਾਂ ਮਿਲਦੇ ਰਹੇ ਜੀ?
ਰਾਤ ਵਾਲਾ ਮੈਚ ਵੇਖਣਾ ਕੋਈ ਖਾਲਾ ਜੀ ਦਾ ਵੜਾ ਨਹੀਂ, ਕੋਈ ਮਾੜੇ ਦਿਲ ਦਾ ਬੰਦਾ ਇਹ ਮੈਚ ਨਹੀਂ ਕੱਲ ਵੇਖ ਸਕਦਾ। ਬਟ ਅੰਤ ਭਲਾ।
ਵੈਸੇ ਕਮੈਂਟਰੀ 'ਚ ਵੀ ਕਹੀ ਗਈ ਵੀ ਹੁਣ ਕਮਜ਼ੋਰ ਦਿਲ ਦੇ ਬੰਦੇ ਮੈਚ ਨਾ ਵੇਖਣ।
ਬਿਲਕੁਲ, ਜਦੋਂ ਓਵਰ ਸੀ ਸਤਾਰਵਾਂ ਤੇ ਹਾਰਟ ਬੀਟ ਵਧੀ ਸੀ, ਮੈਂ ਉੱਠ ਕੇ ਦੇ ਅੰਦਰ ਚਲੇ ਗਿਆ। ਮੈਂ ਕਿਹਾ ਹੁਣ ਵੇਖਿਆ ਨਹੀਂ ਜਾ ਰਿਹਾ ਮੈਚ, ਰਿਹਾ ਵੀ ਨਹੀਂ ਜਾ ਰਿਹਾ ਵੇਖਣ ਤੋਂ ਬਿਨਾਂ ਔਰ ਵੇਖਿਆ ਵੀ ਨਹੀਂ ਜਾ ਰਿਹਾ। ਬਟ ਇਹ ਆ ਕਿ ਅੰਤ ਭਲਾ, ਬਹੁਤ ਵਧੀਆ ਔਰ ਪੂਰਾ ਟੂਰਨਾਮੈਂਟ ਬਹੁਤ ਵਧੀਆ ਰਿਹਾ ਵਾ। ਔਰ ਸਪੈਸ਼ਲੀ ਅਗਰ ਮੈਂ ਬਾਲਰਾਂ ਦੀ ਗੱਲ ਕਰਾਂ ਤੇ ਬਾਲਰਾਂ ਨੇ ਬਹੁਤ ਵਧੀਆ ਬੋਲਿੰਗ ਕੀਤੀ ਆ। ਅਰਸ਼ਦੀਪ ਨੇ ਬੜੀ ਬਾਕਮਾਲ ਬੋਲਿੰਗ ਕੀਤੀ ਆ। ਪੂਰਾ ਟੂਰਨਾਮੈਂਟ ਅਰਸ਼ਦੀਪ ਵਾਸਤੇ ਬਹੁਤ ਵਧੀਆ ਸੀਗਾ ਔਰ ਕੱਲ ਦੇ ਮੈਚ ਵਿੱਚ ਤੇ ਕਮਾਲ ਕਰ ਦਿੱਤੀ ਆ। ਕੱਲ ਜਦੋਂ ਉਹਦਾ ਚੌਥਾ ਓਵਰ ਸੀ, ਚੌਥੇ ਓਵਰ ਦੇ ਵਿੱਚ ਬਹੁਤ ਹੀ ਘੱਟ ਸਕੋਰ ਦਿੱਤਾ। ਉਹ ਇੱਕ ਇੱਕ ਓਵਰ ਦੇ ਨਾਲ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਸ ਵੇਲੇ ਇੱਥੇ ਕਿੱਦਾਂ ਐਂ ਲੱਗਦਾ ਸੀ ਦਿਲ ਬਾਹਰ ਆ ਜਾਣਾ ਵਾ। ਔਰ ਉਹ ਜਦੋਂ ਓਵਰ ਖਤਮ ਹੋਇਆ ਤੇ ਸ਼ੁਕਰ ਕੀਤਾ ਕਿ ਓਵਰ ਜਿਹੜਾ ਬਹੁਤ ਵਧੀਆ ਰਿਹਾ। ਕੱਲ ਦੀਆਂ ਗੱਲਾਂ ਲੱਗਦੀਆਂ ਵਾ। ਅਰਸ਼ਦੀਪ ਛੋਟਾ ਜਿਹਾ ਸੀ, ਰੰਗਾ ਨੰਗਲ ਇੱਥੇ ਆਉਂਦਾ ਹੁੰਦਾ ਸੀ। ਜਦੋਂ ਉਹਨੇ ਆਉਣਾ, ਅਸੀਂ ਵੀ ਬਚਪਨ 'ਚ ਹਾਂ, ਪੰਦਰਾਂ ਵੀਹ ਸਾਲ ਦੇ ਏਜ ਹੋਊ ਸਾਡੀ, ਔਰ ਅਸੀਂ ਖੇਲਦੇ ਹੁੰਦੇ ਹਾਂ ਸਾਰੇ ਜਣੇ। ਔਰ ਉਹਨੇ ਆਣ ਕੇ ਸਾਨੂੰ ਕਹਿਣਾ ਕਿ ਬਾਲ ਦਾ, ਉਹ ਛੋਟਾ ਜਿਹਾ ਸੀ, ਅਸੀਂ ਉਹਨੂੰ ਖਿਡਾਉਣਾ ਨਾ ਨਾਲ, ਕਿਉਂਕਿ ਸਾਨੂੰ ਡਰ ਹੁੰਦਾ ਸੀ ਕਿ ਬੱਚਾ ਵਾ, ਬੱਚੇ ਦੇ ਬਾਲ ਵੱਜੂਗੀ, ਅਸੀਂ ਦੇਣੀ ਨਾ ਇਹਨੂੰ, ਇਹਨੂੰ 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 ਕਹਿਣਾ ਅੰਦਰ ਚਲੇ ਜਾ, ਅਸੀਂ ਫੇਰ ਅਸੀਂ ਨਹੀਂ ਖਿਡਾਉਣਾ। ਇਹਨੇ ਆਪਣੇ ਨਾਨਾ ਜੀ ਨੂੰ ਨਾਲ ਲੈ ਆਉਣਾ ਔਰ ਆਣ ਕੇ ਕਹਿਣਾ ਕਿ ਨਹੀਂ, ਮੈਨੂੰ ਪਾਪਾ ਜੀ ਬਾਲ ਨਹੀਂ ਦਿੰਦੇ। ਅਸੀਂ ਇਹਨੂੰ ਕਹਿਣਾ ਚਲੋ ਨਿਆਣਾ, ਮੈਨੂੰ ਦਿਓ ਬੇਬੀ ਓਵਰ ਇੱਕ। ਤਿੰਨ ਬਾਲਾਂ ਦੇ ਕੇ ਬੇਬੀ ਓਵਰ ਕਰਕੇ ਤੇ ਸਾਈਡ ਤੇ ਕਰ ਦੇਣਾ ਵੀ ਚਲੋ।
ਜੇ ਕਿਤੇ ਹੁਣ ਉਹ ਬਾਲ ਕਰਾਵੇ ਤੇ ਮੇਰੇ ਖਿਆਲ ਆ ਕਿ ਤੁਸੀਂ ਇੱਕ ਵੀ ਨਾ ਝੱਲ ਸਕੋ ਉਹਦੀ।
ਸਾਨੂੰ ਨਹੀਂ ਪਤਾ ਵੀ ਜਿਹੜੀ ਬਾਲ ਅਸੀਂ ਇਹਨੂੰ ਹੱਥ ਨਹੀਂ ਲਾਉਣ ਦਿੰਦੇ, ਇਹਨੇ ਉਸੇ ਬਾਲ ਦੇ ਨਾਲ ਹੀ ਇੱਕ ਦਿਨ ਇੰਡੀਅਨ ਟੀਮ ਨੂੰ ਵਰਲਡ ਕੱਪ ਜਿਤਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਆ। ਔਰ ਪਰਮਾਤਮਾ ਦਾ ਬਹੁਤ ਸ਼ੁਕਰ ਆ, ਉਹਦੇ ਮਦਰ ਫਾਦਰ, ਉਹਨਾਂ ਪਰਿਵਾਰ ਦੀ ਬਹੁਤ ਮਿਹਨਤ ਆ ਇਹਦੇ ਵਿੱਚ, ਸਾਡੇ ਭੈਣ ਜੀ ਆ, ਭਾਜੀ ਆ, ਔਰ ਸਪੈਸ਼ਲੀ ਅਰਸ਼ਦੀਪ ਨੇ ਇਹਦੇ ਲਈ ਬੜੀ ਤਗੜੀ ਤਪੱਸਿਆ ਕੀਤੀ ਔਰ ਤਪੱਸਿਆ ਦਾ ਫਲ ਮਿਲਦਾ ਔਰ ਉਹਨੂੰ ਅੱਜ ਫਲ ਮਿਲਿਆ ਹੈ।
ਪਰਿਵਾਰ ਆ, ਖੁਸ਼ੀ ਦੀ ਲਹਿਰ ਆ, ਪਰਿਵਾਰ ਨੂੰ ਰਿਸ਼ਤੇਦਾਰ ਵਧਾਈਆਂ ਦੇਣ ਵੀ ਆ ਰਹੇ ਆ। ਉਮੀਦ ਆ ਕਿ ਅਰਸ਼ਦੀਪ ਅਗਲੇ ਮੈਚਾਂ ਦੇ ਵਿੱਚ ਇਸ ਤੋਂ ਵੀ ਵਧੀਆ ਪ੍ਰਦਰਸ਼ਨ ਕਰੇਗਾ। ਕੈਮਰਾਮੈਨ ਬੰਟੀ ਦੇ ਨਾਲ news18 punjab ਲਈ ਨਿਤਿਨ ਲੂਥਰਾ।